ਚੋਣਾਂ ਦੇ ਚਲਦੇ ਚੁਣਾਵੀ ਪਾਰਾ ਸਿਖਰਾਂ ਤੇ ਹੈ ਅਤੇ ਇਸ ਮੌਕੇ ਨਰੋਟ ਜੈਮਲ ਸਿੰਘ ਵਾਰਡ ਨੰਬਰ 4 ਵਿੱਚ ਕਾਂਗਰਸ ਦੇ ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ ਚੋਣ ਪ੍ਰਚਾਰ ਕਰਨ ਦੇ ਲਈ ਦੌਰਾ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਜੋਗਿੰਦਰ ਪਾਲ ਨੇ ਕਿਹਾ ਕਿ ਪਿਛਲੀ ਵਾਰ ਦੀ ਤਰ੍ਹਾਂ ਇਸ ਵਾਰ ਵੀ ਕਾਂਗਰਸ ਵੱਲੋਂ ਵੱਡੀ ਜਿੱਤ ਹਾਸਲ ਕੀਤੀ ਜਾਵੇਗੀ ਅਤੇ ਲੋਕਾਂ ਵੱਲੋਂ ਭਰਵਾਂ ਹੁੰਗਾਰਾ ਕਾਂਗਰਸ ਪਾਰਟੀ ਨੂੰ ਮਿਲ ਰਿਹਾ ਹੈ। ਇਸ ਮੌਕੇ ਵਿਰੋਧੀ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਸਾਬਕਾ ਵਿਧਾਇਕ ਨੇ ਕਿਹਾ ਕਿ ਮਹਿਲਾਵਾਂ ਨੂੰ 1000 ਰੁਪਇਆ ਦੇਣ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਮ ਆਦਮੀ ਪਾਰਟੀ ਨੂੰ ਇਸ ਵਾਰ ਲੋਕ ਨਕਾਰਦੇ ਹੋਏ ਕਾਂਗਰਸ ਨੂੰ ਵੋਟ ਪਾਣਗੇ, ਕਿਉਂਕਿ ਆਮ ਆਦਮੀ ਪਾਰਟੀ ਦੀ ਕਥਨੀ ਤੇ ਕਰਨੀ ਵਿੱਚ ਲੋਕਾਂ ਨੂੰ ਸਾਫ਼ ਫਰਕ ਦਿਸ ਰਿਹਾ ਹੈ ਅਤੇ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਚੁਣਾਵ ਨੇ, ਸਿਆਸੀ ਪਾਰਾ ਸਿਖਰਾਂ ਤੇ ਆ, ਸਾਰੀਆਂ ਸਿਆਸੀ ਧਿਰਾਂ ਵੱਲੋਂ ਜ਼ੋਰ ਲਗਾਇਆ ਜਾ ਰਿਹਾ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ। ਤੁਸੀਂ ਵੀ ਉਤਰੇ ਮੈਦਾਨ ਦੇ ਵਿੱਚ, ਕੀ ਕਰਨਾ?
ਦੇਖੋ ਜੀ, 17 ਤੋਂ 22 ਤੱਕ ਇਹ ਜਿੰਨੇ ਵੀ ਮੇਰੇ ਭੋਏ ਹਲਕੇ ਦੇ, ਖਾਸ ਕਰਕੇ ਸਾਡੀ ਨਗਰ ਪੰਚਾਇਤ ਜਿਹੜੀ ਹੈ ਨਰੋਟ ਜੈਮਲ ਸਿੰਘ, ਮੈਂ 5 ਸਾਲਾਂ 'ਚ ਕੋਈ ਵੀ ਕੁਤਾਹੀ, ਕੋਈ ਵੀ ਗਲਤੀ, ਕੋਈ ਇੱਕ ਬੰਦਾ ਉੱਠ ਕੇ ਕਹਿ ਦੇ ਵੀ ਜੋਗਿੰਦਰਪਾਲ ਨੇ ਗਲਤ ਕੰਮ ਕੀਤਾ, ਤੇ ਮੈਂ ਉਹਦੀ ਜੋ ਵੀ ਦੰਡ ਦੇਣ ਮੈਂ ਲੈਣ ਨੂੰ ਤਿਆਰ ਹਾਂ। ਮੇਰਾ ਕੰਮ ਹੈ ਲੋਕਾਂ ਦੀ ਸੇਵਾ ਕਰਨਾ ਤੇ ਤੁਹਾਡੇ ਸਾਹਮਣੇ ਮੈਂ ਪ੍ਰਮਾਣ ਹੈ। ਮੇਰਾ ਖਿਆਲ ਹੈ ਵੀ ਸਾਡੇ ਕੋਈ ਪੰਜਾਬ 'ਚ ਬੰਦਾ ਇੱਕ ਦੋ ਹੋਣਾ ਹੈ ਜਿਹੜਾ ਬੰਦਾ ਹਾਰਟ ਟ੍ਰਾਂਸਪਲਾਂਟ ਕਰਾ ਕੇ ਆਇਆ ਹੋਏ ਤੇ ਤੁਰਦਾ ਫਿਰਦਾ। ਅੱਜ ਹੋ ਗਏ ਮੈਨੂੰ 7 ਮਹੀਨੇ ਤੇ 15 ਦਿਨ ਹੋ ਗਏ। ਇਹ ਸਾਰਾ ਦੇ ਸਾਰਾ ਸ਼੍ਰੇਅ ਜਿਹੜਾ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਦਿੰਦਾ। ਮੈਂ ਇਸੇ ਕਰਕੇ ਕਿਹਾ ਵੀ ਮੇਰਾ ਹਲਕਾ ਮੇਰਾ ਪਰਿਵਾਰ। ਮੈਂ ਤਾਂ ਆਪਣੇ ਪਰਿਵਾਰ ਵੱਲ ਆਇਆ। ਜੇ ਪਿੱਛੇ ਥੋੜ੍ਹੇ ਦਿਨ ਮੈਂ ਠੀਕ ਨਹੀਂ ਸੀ ਤੇ ਨਹੀਂ ਮੇਰੇ ਕੋਲ ਆਉਣ ਹੋਇਆ, ਤੇ ਹੁਣ ਤੁਹਾਡੇ ਸਾਹਮਣੇ ਹੀ ਹੈ, ਲੋਕਾਂ ਨੂੰ ਮੈਂ ਕਹਿੰਦਾ ਨਹੀਂ, ਲੋਕੀ ਆਪਣੇ ਆਪ ਹੀ, ਮੇਰੇ ਪਿਆਰ ਆ ਲੋਕਾਂ ਦਾ, ਬੁੜੀਆਂ, ਬੁੱਢੇ, ਮੁੰਡੇ, ਕੁੜੀਆਂ ਸਭ ਤੁਰੇ ਦੇ ਆ। ਮੇਰੀ ਬੇਨਤੀ ਹੈ ਵੀ ਜਿਹੜਾ ਵੀ ਰਾਜਨੀਤਿਕ ਤੁਸੀਂ ਜਿਸ ਤਰ੍ਹਾਂ ਕਹਿੰਦੇ ਹੋ ਵੀ ਪਾਰਾ ਸ਼ਿਖਰਾਂ ਤੇ ਹੈ, ਮੈਨੂੰ ਨਹੀਂ ਪਤਾ ਵੀ ਪਾਰਾ ਸ਼ਿਖਰਾਂ ਤੇ ਹੈ ਜਾਂ ਨਹੀਂ ਸ਼ਿਖਰਾਂ ਤੇ। ਮੈਂ ਕੱਲ੍ਹ ਆਇਆ ਸੀ ਸ਼ਾਮ ਨੂੰ, ਮੈਂ ਦਿੱਲੀ ਗਿਆ ਸੀ ਤੇ ਆਂਦੇ ਮੈਂ ਵਾਰਡ ਨੰਬਰ 7 ਕੱਢੀ ਸੀ ਤੇ 8 ਵੀ ਨਾਲ ਨਾਲ ਸੀ। ਅੱਜ ਮੈਂ ਸਾਡੇ ਮਾਸਟਰ ਜੀ ਨੇ ਔਰ ਮੇਰੇ ਜਿੰਨੇ ਵੀ 11 ਕੈਂਡੀਡੇਟ ਹੈ, ਤੁਸੀਂ 11 ਕੈਂਡੀਡੇਟਾਂ ਦਾ ਸਟੇਟਸ ਚੈੱਕ ਕਰ ਲਓ, ਇਹਨਾਂ ਦਾ ਸਟੈਂਡਰਡ ਦੇਖ ਲਓ। ਮੈਂ ਅੱਛੇ ਬੰਦੇ ਚੁਣ ਕੇ ਲਿਆਂਦੇ। ਪਹਿਲਾਂ ਵੀ ਜਿਹੜਾ ਮੇਰਾ ਇੱਥੋਂ ਦਾ ਐਮਸੀ ਹੈ, ਨਾਲ ਖੜਾ ਸ਼ੀਸ਼ਾ, ਵਧੀਆ ਸੀ, ਠੀਕ ਹੈ, ਆਪੇ ਚਲੋ ਰਿਸ਼ਤੇਦਾਰੀ ਹੈ, ਭੈਣ ਭਰਾ ਵਿੱਚ ਰਲ ਕੇ ਵੀ ਨਹੀਂ ਮਾੜੀ ਆਖੀ, ਤੁਹਾਨੂੰ ਵਾਰੀ ਦਿੰਦੇ ਆ। ਔਰ ਅੱਛਾ ਮਾਸਟਰ ਜੀ ਮਿਲੇ ਨੇ। ਮੇਰੀ ਤਾਂ ਕੋਸ਼ਿਸ਼ ਇਹ ਹੈ ਵੀ ਲੋਕਾਂ ਨੇ ਜਿਤਾਉਣਾ ਹੈ ਤੇ ਲੋਕਾਂ ਨੇ ਕੰਮ ਕਰਨੇ ਚਾਹੀਦੇ। ਜੇ ਕੋਈ ਰਹਿ ਗਏ ਕੰਮ ਤੇ ਫਿਰ ਦੁਬਾਰਾ ਇਹਨਾਂ ਦੇ ਕੀਤੇ ਜਾਣਗੇ। ਇਹੀ ਮੇਰੀ ਮੰਗ ਹੈ, ਇਹੋ ਮੰਗ ਲੈ ਕੇ ਮੈਂ ਲੋਕਾਂ ਕੋਲ ਆਇਆ।
ਐਮਐਲਏ ਸਾਹਿਬ, ਦੇਖਿਆ ਤੇ ਕੱਚੇ ਘਰ ਬੜੇ ਨੇ, ਲੋਕਾਂ ਵੱਲੋਂ ਪਰੇਸ਼ਾਨੀਆਂ ਦੱਸੀਆਂ ਜਾ ਰਹੀਆਂ ਨੇ।
ਦੇਖੋ, ਮੈਂ 5 ਸਾਲ ਰਿਹਾ, 183 ਘਰ ਜਿਹੜੇ ਆ ਮੈਂ ਨਰੋਟ ਜੈਮਲ ਸਿੰਘ ਨਗਰ ਪੰਚਾਇਤ ਚ ਪਾਏ ਸੀ, ਉਹ ਰਿਲੀਜ਼ ਹੋ ਕੇ ਆ ਵੀ ਗਏ ਨੇ। ਉਹਦੇ ਵਿੱਚ ਜਿਹੜੀ ਇਹ ਨਵੀਂ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ, ਜਿਹਦਾ ਕੈਬਨਿਟ ਦਾ ਵਜ਼ੀਰ ਹੈ ਲਾਲ ਚੰਦ ਕਟਾਰੂਚੱਕ, ਇਹਨਾਂ ਦੇ ਜਿਹੜੇ ਚੱਟੇ ਵੱਟੇ ਨੇ ਉਹਨਾਂ ਕੱਟ ਵੱਢ ਕੀਤਾ, ਕੋਈ ਇੱਧਰ ਕੱਟ ਕੇ ਉੱਧਰ ਕਰਤਾ, ਉੱਧਰ ਕੱਟ ਕੇ ਉੱਧਰ ਕਰਤਾ। ਬੜੇ ਅਫਸੋਸ ਨਾਲ ਗੱਲ ਕਹਿਣੀ ਪੈ ਰਹੀ ਹੈ ਕਿ ਕੈਬਨਿਟ ਦਾ ਵਜ਼ੀਰ ਹੋਏ ਔਰ ਵਜ਼ੀਰ ਵੀ ਉਹ ਹੋਏ ਜਿਹੜਾ ਮੁੱਖ ਮੰਤਰੀ ਦੇ ਤੀਜੇ ਨੰਬਰ ਤੇ ਕੁਰਸੀ ਤੇ ਬੈਠਦਾ ਹੈ। ਅੱਜ 3 ਸਾਲ ਸਰਕਾਰ ਬਣੀ ਦੇ ਹੋ ਗਏ, ਇੱਕ ਉਪਲਬਧੀ ਤੇ ਗਿਣਾ ਦੇ ਭਰਾ, ਕਿ ਤੂੰ 3 ਸਾਲਾਂ 'ਚ ਕੀ ਕੀਤਾ ਹੈ? ਜਦੋਂ ਕੋਈ ਵਿਧਾਇਕ ਬਣਦਾ ਹੈ ਤੇ ਲੋਕੀ ਰੌਲਾ ਪਾਉਂਦੇ ਆ ਵੀ ਯਾਰ ਅਸੀਂ ਵਿਧਾਇਕ ਬਣਾਤਾ ਤੇ ਇਹਨੂੰ ਮੰਤਰੀ ਬਣਾਓ। ਮੈਂ ਬੜਾ ਹੈਰਾਨ ਹੁੰਦਾ, ਜਿੰਨਾ ਕੰਮ ਮੈਂ ਆਪਣੇ ਟਾਈਮ ਦੇ ਵਿੱਚ 17 ਤੋਂ 22 ਤੱਕ ਕਰਾਇਆ ਹੈ, ਇਹ ਮੰਤਰੀ ਸਾਹਿਬ ਦੇ ਅੱਜ 3 ਸਾਲ ਪੂਰੇ ਹੋ ਗਏ ਆ, ਉਹਦਾ ਇੱਕ ਪੁਆਇੰਟ ਵੀ ਨਹੀਂ ਕਰਾ ਸਕਿਆ ਵੀ ਨਹੀਂ ਕਰਾ ਦੇ, ਕੁਛ ਨਹੀਂ ਹੈਗਾ। ਇਹਨਾਂ ਨੇ ਨਵੇਂ ਨਵੇਂ ਆਏ, ਰੌਲਾ ਪਾਇਆ, ਅਸੀਂ 16 ਮੈਡੀਕਲ ਕਾਲਜ ਲਿਆਂਦੇ। ਤੇ ਮੈਂ ਕਹਿੰਦਾ 16 ਛੱਡ ਕੇ ਛੇ ਵੀ ਨਹੀਂ ਆਏ। ਝੂਠ ਤੇ ਝੂਠ ਇਸੇ ਪਾਰਟੀ ਕੋਲ ਹੈ। ਇਹ ਇਸ ਤਰ੍ਹਾਂ ਦੀ ਆ 13ਵੀਂ ਕੌਮ ਨਹੀਂ ਕੋਈ, ਇਹ ਇਸ ਤਰ੍ਹਾਂ ਦੀ ਪਾਰਟੀ ਨਿਕਲ ਕੇ ਆਈ ਹੈ, ਲੋਕਾਂ ਨੇ ਦੇਖ ਲਿਆ ਇਹ ਸਾਰਾ ਝੂਠ ਹੈ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੇ ਵੋਟਾਂ ਲੈਣ ਆਉਣ ਤੇ ਮੇਰੀਆਂ ਭੈਣਾਂ ਖੜੀਆਂ ਨੇ, ਤੁਹਾਡੇ ਕੋਲੋਂ 22 ਦੇ ਵਿੱਚ ਝੂਠ ਬੋਲ ਕੇ ਵੋਟ ਜਿਹੜੇ ਬਟੋਰ ਕੇ ਲੈ ਗਈ ਪਾਰਟੀ, ਅਸੀਂ ਹਜ਼ਾਰ ਹਜ਼ਾਰ ਰੁਪਇਆ ਦੇ ਰਹੇ। ਅੱਜ ਕੋਈ ਹਜ਼ਾਰ ਹਜ਼ਾਰ ਰੁਪਇਆ ਨਹੀਂ। ਮੈਂ ਬੜਾ ਹੈਰਾਨ ਹੁੰਦਾ ਵੀ ਬੜੀ ਬੇਸ਼ਰਮ ਪਾਰਟੀ ਹੈ ਜਿਹੜੀ ਲੋਕਾਂ ਕੋਲੋਂ ਵੋਟਾਂ ਮੰਗਣ ਆਈ ਕਰਦੀ ਹੈ। ਆਪਣੇ ਵਾਅਦੇ ਤੇ ਪੂਰੇ ਕਰੋ। ਮੈਂ ਵੰਗਾਰ ਕੇ ਗੱਲ ਕਰ ਰਿਹਾ, ਅੱਜ ਮੈਂ ਸੋਟੀ ਦੇ ਵਿੱਚ ਆਇਆ ਹਾਂ। ਮੈਂ ਤਿੰਨ ਚਾਰ ਚੀਜ਼ਾਂ ਇਹਨਾਂ ਨਾਲ ਕਹਿ ਕੇ ਗਿਆ ਸੀ, ਮੈਂ ਪੂਰੀਆਂ ਕੀਤੀਆਂ। ਮੈਂ ਇਹਨਾਂ ਕੋਲ ਇੱਥੇ ਬਹੁਤ ਬੁਰਾ ਹਾਲ ਸੀ ਗਲੀਆਂ ਦਾ, ਗਲੀਆਂ ਬਣਵਾਤੀਆਂ। ਪਾਣੀ ਦੀ ਸਮੱਸਿਆ, ਪਾਣੀ ਇਹਨਾਂ ਨੂੰ ਦੇ ਦਿੱਤਾ। ਫਿਰ ਲਾਈਟ ਦੀ ਸਮੱਸਿਆ, ਲਾਈਟ ਇਹਨਾਂ ਨੂੰ ਦੇ ਦਿੱਤੀ। ਜਿਹੜੇ ਘਰਾਂ ਦੀ ਗੱਲ ਹੈ, ਮੈਂ ਸਾਰੇ ਲੋਕੀ ਇੱਥੇ ਖੜੇ ਹੀ ਆ ਨਾ, ਮੈਂ ਪੁੱਛਣਾ ਚਾਹੁੰਦਾ ਵੀ ਮੇਰੇ ਟਾਈਮ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਟਰੈਕਟਰ ਟਰਾਲੀ ਲੈ ਕੇ ਚੱਲ ਜਾਂਦੇ, ਤੁਹਾਨੂੰ ਕੋਈ ਰੋਕਦਾ ਸੀ ਬਈ ਰੇਤਾ ਬਜਰੀ ਨੂੰ? ਅੱਜ ਇੱਕ ਲੁਹਾਂਡਾ ਰੇਤਾ ਨਹੀਂ ਮਿਲਦਾ। ਕੈਬਨਿਟ ਮੰਤਰੀ ਜਿਹੜਾ ਇੱਥੋਂ ਦਾ ਲਾਲ ਚੰਦ ਹੈ, ਉਹਨੇ ਤੋਹਫਾ ਦਿੱਤਾ ਇਹਨਾਂ ਨੂੰ। ਔਰ ਮੇਰਾ ਕੱਲ੍ਹ ਪਰਸੋਂ ਵੀ ਇੱਕ ਟਰਾਲੀ ਉਹ ਕ੍ਰੈਸ਼ਰ ਤੋਂ ਮੁੱਲ ਰੇਤਾ ਲੈ ਕੇ ਆਏ ਨੇ। ਔਰ ਜਿਸ ਆਦਮੀ ਦੀ ਰੇਤ ਸੀ, ਉਹਦੀ ਮਦਰ ਮੇਰੀ ਐਮਸੀ ਖਲੋਤੀ ਹੈ, ਉਹਦੇ ਉੱਤੇ ਪਰਚਾ ਦੇ ਦਿੱਤਾ। ਵੈਸੇ ਉਹਦਾ ਨਾਂ ਨਹੀਂ ਹੈਗਾ, ਅਗਿਆਤ ਦੇ ਦਿੱਤਾ। ਸਾਨੂੰ ਪਤਾ ਹੈ ਕਿ ਜਿੱਧਰੋਂ ਮੁੰਡਾ ਇੱਥੇ ਆਇਆ, ਉਹਦੇ ਉੱਤੇ ਪਰਚਾ ਦੇ ਦਿਓ, ਸਨਮ ਕਰਕੇ ਉਹਦਾ ਨਾਮ। ਇਹ ਕਰਦੀ ਕੀ ਪਈ ਹੈ? ਜਿਹੜਾ ਸਾਡਾ ਅਮਨ ਐਮਸੀ ਰਿਹਾ ਵਾਰਡ ਨੰਬਰ 2 ਦੇ ਵਿੱਚ, ਹੁਣ ਉਹ ਫਿਰ ਦੁਬਾਰਾ ਖਲਿਆਇਆ, ਉਹਦੀ ਵਾਈਫ ਨੂੰ ਖੜਾ ਕੀਤਾ। ਜੰਗਲਾਤ ਮਹਿਕਮੇ ਦੇ ਕੱਲ੍ਹ ਆਰੇ ਦੇ ਉੱਤੇ ਆ ਗਏ ਨੇ ਕਿ ਤੇਰਾ ਲਾਇਸੈਂਸ ਕੈਂਸਲ ਕਰ ਦੇਣਾ, ਤੂੰ ਬਹਿ ਜਾ। ਇੱਕ ਪਾਸੇ ਕਹਿੰਦੇ ਆ ਕੋਈ ਭੇਦਭਾਵ ਨਹੀਂ ਕਰਦੇ ਪਏ, ਇਹ ਭੇਦਭਾਵ ਨਹੀਂ ਤੇ ਕੀ ਹੈ? ਇਹਨਾਂ ਜਿੱਦਾਂ ਮਿਊਨਿਸਪਲ ਦੇ ਆਪਣੇ ਪੰਚਾਇਤਾਂ ਦੇ ਵਿੱਚ ਧੱਕਾ ਕੀਤਾ, ਕਿਸੇ ਦੇ ਕਾਗਜ਼ ਰੱਦ ਕਰ ਦਿੱਤੇ, ਤੁਸੀਂ ਦੇਖਿਆ ਅਖਬਾਰਾਂ ਦੇ ਵਿੱਚ ਸਾਰੇ ਆਏ ਕਰਦਾ ਕਿਸੇ ਦੇ ਕਾਗਜ਼ ਪਾੜ ਦੇ, ਧੱਕਾ ਕਰ ਰਹੇ ਆ। ਤੇ ਇੱਥੇ ਜੋਗਿੰਦਰਪਾਲ ਖੜਾ ਹੈ, ਨਾ ਧੱਕਾ ਕਰਨਾ, ਨਾ ਧੱਕਾ ਇਹਨਾਂ ਨੂੰ ਮੈਂ ਕਰਨ ਦੇਣਾ। ਇਹ ਭੁਲੇਖੇ 'ਚ ਨੇ ਇਹ ਜੋਗਿੰਦਰਪਾਲ ਡਰਨਾ। ਜੋਗਿੰਦਰਪਾਲ ਦੇ ਖੰਨੇ 'ਚ ਡਰ ਹੈ ਹੀ ਨਹੀਂ। ਉਹ ਲੋਕਾਂ ਦੀ ਸੇਵਾ ਕਰਨ ਵਾਸਤੇ ਜੋਗਿੰਦਰਪਾਲ ਆਇਆ ਦਾ। ਅੱਜ ਕਈ ਮੈਂ ਦੇਖੇ ਤੇ ਕਈ ਮੇਰੇ ਟਾਈਮ 'ਚ ਲੰਘ ਕੇ ਗਏ, ਆਪਾਂ ਨਹੀਂ ਘਬਰਾਉਣ ਵਾਲੇ। ਇਹ ਲੋਕਾਂ ਨੇ, ਮੇਰੇ ਪਰਿਵਾਰ ਨੇ ਵੋਟਾਂ ਮੈਨੂੰ ਪਾਣੀਆਂ ਨੇ। ਮੈਨੂੰ ਪੂਰਨ ਵਿਸ਼ਵਾਸ ਹੈ, ਇਹਨਾਂ ਲੋਕਾਂ ਨੇ ਮੈਨੂੰ ਵੋਟਾਂ ਪਾਣੀਆਂ ਨੇ। ਔਰ ਇਹ ਜਿਹੜੇ ਖਾਸ ਆਦਮੀ ਵਾਲੇ ਆ, ਇਹਨਾਂ ਨੂੰ ਮੈਨੂੰ ਲੱਗਦਾ ਹੈ ਕਿ ਇਹ ਸਾਰੇ ਇਹਨਾਂ ਨੂੰ ਬਰੰਗ ਭੇਜਣਗੇ। ਬਰੰਗ ਭੇਜੋਗੇ ਤੇ ਬਚ ਜਾਓਗੇ। ਹਾਂਜੀ। ਨਹੀਂ ਤੇ ਇਹਨਾਂ ਦੇ ਜਿੰਨੇ ਵੀ ਐਮਸੀ ਖੜੋਤੇ ਆ, ਕਿਸੇ ਇੱਕ ਬੰਦੇ ਦਾ ਕਰੈਕਟਰ ਦੱਸ ਦਿਓ ਵੀ ਹੈ ਕੀ ਹੈ। ਕੋਈ ਇੱਧਰ ਦਾ ਲੋਟੂ, ਕੋਈ ਇੱਧਰ ਦਾ ਲੋਟੂ। ਤੇ ਲੋਟੂ ਜਿਹੜਾ ਸਰਗਣੇ ਲੋਟੂ ਹੋਏਗਾ ਤੇ ਉਹਦੇ ਚੇਲੇ ਵੀ ਲੋਟੂ ਹੋਣੇ। ਇਸ ਕਰਕੇ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਅੱਗੇ, ਖਾਸ ਕਰਕੇ ਭੋਏ ਵਾਲੇ ਲੋਕਾਂ ਅੱਗੇ, ਜਿੱਥੇ ਜਿੱਥੇ ਕਿਸੇ ਦੀ ਰਿਸ਼ਤੇਦਾਰੀ ਹੈ, ਖਾਸ ਕਰਕੇ ਨਰੋਟ ਜੈਮਲ ਸਿੰਘ ਦੇ ਵਿੱਚ ਇੱਕੋ ਹੀ ਨਗਰ ਪੰਚਾਇਤ ਹੈ, ਤਗੜੇ ਹੋ ਕੇ 11 ਵਾਰਡਾਂ ਤੁਸੀਂ ਪਹਿਲੇ ਵੀ ਮੈਨੂੰ ਜਿਤਾਈ ਦੀਆਂ ਸੀ ਤੇ 11 ਵਾਰਡਾਂ ਫੇਰ ਦੁਬਾਰਾ ਜਿਤਾਓ ਤੇ ਇਹਨਾਂ ਨੂੰ ਖਾਲੀ ਘਰ ਭੇਜੋ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ ਜੀ।